ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਪਹੁੰਚੇ ਹਾਂ NARAYANGARH ਗਾਰਡਨਸ ਸ਼੍ਰੀ ਮੁਕਤਸਰ ਸਾਹਿਬ ਵਿਖੇ। ਦੋਸਤੋ, ਸ਼੍ਰੀ ਮੁਕਤਸਰ ਸਾਹਿਬ ਤੋਂ ਜਦੋਂ ਮਲੋਟ ਵੱਲ ਨੂੰ ਜਾਈਏ ਤਾਂ ਸ਼੍ਰੀ ਮੁਕਤਸਰ ਸਾਹਿਬ ਤੋਂ 2.5-3 ਕਿਲੋਮੀਟਰ ਦੀ ਦੂਰੀ ਤੇ ਖੱਬੇ ਹੱਥ ਇਹ NARAYANGARH ਗਾਰਡਨਸ ਬਣਿਆ ਹੋਇਆ। ਬਹੁਤ ਖੂਬਸੂਰਤ ਇਹ ਪੈਲਸ ਆ ਨਰਾਇਣਗੜ੍ਹ। ਇਹ ਤੁਹਾਨੂੰ ਆਪਾਂ ਸਾਰਾ ਅੱਜ ਅੰਦਰੋਂ ਦਿਖਾਵਾਂਗੇ। ਬਹੁਤ ਖੂਬਸੂਰਤ ਇਸ ਦੀ ਡੈਕੋਰੇਸ਼ਨ, ਇਸ ਦੇ ਹਾਲ, ਇੱਕ ਇੱਕ ਚੀਜ਼ ਅੱਜ ਆਪਾਂ ਤੁਹਾਨੂੰ ਚੈੱਕ ਕਰਾਵਾਂਗੇ। ਬੜੇ ਵਾਜਬ ਰੇਟਾਂ ਦੇ ਵਿੱਚ ਤੇ ਬਹੁਤ ਸੋਹਣੀ ਲੌਕੇਸ਼ਨ ਆ। ਇਹ ਇਸ ਦੀ ਐਂਟਰੀ ਆ। ਐਂਟਰੀ ਤੋਂ ਦੋਸਤੋ ਚੈੱਕ ਕਰੋ, ਬੜੀ ਸੋਹਣੀ ਡੈਕੋਰੇਸ਼ਨ ਆ ਤੇ ਇਹ ਐਂਟਰੀ ਦਾ ਜਿਹੜਾ ਮੇਨ ਗੇਟ ਆ ਜਿੱਥੋਂ ਆਪਾਂ ਐਂਟਰ ਕਰ ਰਹੇ ਆ। ਦੋਸਤੋ, ਇਹ ਰਾਤ ਦਾ ਤੁਹਾਨੂੰ ਵਿਊ ਦਿਖਾ ਰਹੇ ਆ ਤੇ ਇਹ ਜਦੋਂ ਆਪਾਂ ਐਂਟਰ ਕਰਦੇ ਆ ਤਾਂ ਸਭ ਤੋਂ ਪਹਿਲਾਂ ਇਹ ਜਿਹੜਾ ਇਸ ਦਾ ਮੇਨ ਹਾਲ ਆ, ਇਹ ਹਾਲ ਉਹ ਆ ਦੋਸਤੋ ਜਿੱਥੇ ਮਿਲਣੀ ਵਗੈਰਾ ਦੀਆਂ ਰਸਮਾਂ ਹੁੰਦੀਆਂ ਨੇ, ਜਿੱਥੇ ਫੋਟੋ ਸ਼ੂਟ ਹੁੰਦਾ ਹੈ, ਜਿੱਥੇ ਗੈਸਟ ਆ ਕੇ ਸਭ ਤੋਂ ਪਹਿਲਾਂ ਬੈਠਦੇ ਆ। ਇਹ ਦੋਸਤੋ ਚੈੱਕ ਕਰੋ, ਬਹੁਤ ਖੂਬਸੂਰਤ ਹਾਲ ਆ। ਇਸ ਦੀ ਲਾਈਟਿੰਗ ਵਗੈਰਾ, ਇੰਟੀਰੀਅਰ ਵਗੈਰਾ ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜਾ ਇਸ ਹਾਲ ਨੂੰ ਡਿਜ਼ਾਈਨ ਕੀਤਾ ਹੋਇਆ। ਇਹ ਹਾਲ ਤੋਂ ਸਾਹਮਣੇ ਅੱਗੇ ਦੂਸਰਾ ਹਾਲ ਆ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਇਹ ਪਹਿਲਾ ਹਾਲ ਚੰਗੀ ਤਰ੍ਹਾਂ ਚੈੱਕ ਕਰਾਵਾਂਗੇ। ਇਸ ਦੇ ਵਿੱਚ ਜਿੰਨਾ ਵੀ ਫਰਨੀਚਰ ਲੱਗਾ ਹੋਇਆ ਸਾਰੇ ਦਾ ਸਾਰਾ VIP furniture ਆ। ਇਹ ਫਰਨੀਚਰ ਚੈੱਕ ਕਰੋ, ਥੱਲੇ ਫਲੋਰ ਹੋ ਗਿਆ, ਲਾਈਟਿੰਗ ਹੋ ਗਈ, ਇੱਕ ਇੱਕ ਚੀਜ਼ ਦੋਸਤੋ ਜਿਹੜੀ ਇਸ ਦੀ ਅਟਰੈਕਟਿਵ ਆ। ਚਾਹੇ ਦਿਨ ਦਾ ਫੰਕਸ਼ਨ ਹੈ ਤੇ ਚਾਹੇ ਰਾਤ ਦਾ ਹੈ, ਇਸ ਦਾ ਜਿਹੜਾ ਵਿਊ ਆ ਉਹ ਬਹੁਤ ਖੂਬਸੂਰਤ ਆ। ਇਹ ਮੇਨ ਜਿਹੜਾ ਦੋਸਤੋ ਐਂਟਰੀ ਪੁਆਇੰਟ ਆ ਗਿਆ, ਇੱਥੇ ਫੋਟੋ ਸ਼ੂਟ ਤੇ ਜਿਹੜਾ ਮਿਲਣੀ ਵਗੈਰਾ ਜਿਸ ਤਰ੍ਹਾਂ ਆਪਾਂ ਪਹਿਲਾਂ ਗੱਲ ਕੀਤੀ, ਉਹਨਾਂ ਰਸਮਾਂ ਦੇ ਵਾਸਤੇ ਇਹ ਮੇਨ ਹਾਲ ਆ ਜਿਹੜਾ ਤੁਹਾਨੂੰ ਆਪਾਂ ਇਸ ਵੀਡੀਓ ਦੇ ਵਿੱਚ ਦਿਖਾ ਰਹੇ ਹਾਂ। ਪਹਿਲੇ ਹਾਲ ਤੋਂ ਬਾਅਦ ਹੁਣ ਦੋਸਤੋ ਆਪਾਂ ਚੱਲਦੇ ਹਾਂ ਦੂਸਰੇ ਹਾਲ ਦੇ ਵਿੱਚ। ਸਾਰਾ ਜਿਹੜਾ ਐਜੂਕੇਟਡ ਸਟਾਫ ਆ NARAYANGARH ਗਾਰਡਨਸ ਦਾ, ਕੈਟਰਿੰਗ ਦਾ ਜਿਹੜਾ ਪ੍ਰਬੰਧ ਆ ਉਹ ਬਹੁਤ ਵਧੀਆ। ਇਹ ਤੁਹਾਨੂੰ ਆਪਾਂ ਮੇਨ ਦੂਸਰੇ ਹਾਲ ਦੇ ਵਿੱਚ ਲੈ ਕੇ ਆਏ ਆ। ਇਹ ਵੀ ਦੋਸਤੋ ਤੁਹਾਨੂੰ ਆਪਾਂ ਸਾਰਾ ਅੰਦਰੋਂ ਦਿਖਾਵਾਂਗੇ। ਇਸ ਦੇ ਵਿੱਚ ਜਿਹੜੇ ਇਹ ਝੂਮਰ ਉੱਪਰ ਲੱਗੇ ਹੋਏ ਆ, ਬਹੁਤ ਵੱਡੇ ਵੱਡੇ ਝੂਮਰ ਆ ਤੇ ਰਾਤ ਦੇ ਸਮੇਂ ਇਹਨਾਂ ਦਾ ਜਿਹੜਾ ਵਿਊ ਆ ਬੜਾ ਜ਼ਬਰਦਸਤ ਆ। ਰਾਤ ਦੇ ਵਿੱਚ ਵੀ ਤੇ ਦਿਨ ਦੇ ਵਿੱਚ ਵੀ ਜਿਹੜੀ ਇਹ ਲਾਈਟਿੰਗ ਵਗੈਰਾ ਉਹ ਦੇਖਣ ਨੂੰ ਮਿਲਦੀ ਆ। ਇਹ ਦੋਸਤੋ ਤੁਸੀਂ ਹਾਲ ਚੈੱਕ ਕਰੋ ਸਾਰਾ ਅੰਦਰਲੇ ਪਾਸੇ ਤੋਂ। ਬਹੁਤ ਸੋਹਣਾ ਫਰਨੀਚਰ ਆ ਤੇ ਇੰਟੀਰੀਅਰ ਦਾ ਕੰਮ ਆਸੇ-ਪਾਸੇ ਨੇੜੇ ਤੇੜੇ ਕਿਸੇ ਵੀ ਪੈਲਸ ਦੇ ਵਿੱਚ ਇੱਦਾਂ ਦਾ ਵੇਖਣ ਨੂੰ ਨਹੀਂ ਮਿਲੇਗਾ ਜਿੰਨਾ ਖੂਬਸੂਰਤ ਇੱਥੋਂ ਦਾ ਵਿਊ ਆ। ਇਹ ਸਾਹਮਣੇ ਸਟੇਜ ਦੇਖੋ ਕਿੰਨਾ ਸੋਹਣਾ ਸਜਾਇਆ ਹੋਇਆ ਨਵੀਂ ਵਿਆਹੀ ਜੋੜੀ ਦੇ ਵਾਸਤੇ ਤੇ ਇਸ ਤੋਂ ਇਲਾਵਾ ਨਾਲੇ ਮਿਊਜ਼ਿਕ ਦੇ ਵਾਸਤੇ ਸਟੇਜ ਬਣੀ ਹੋਈ ਆ। ਉਸ ਤੋਂ ਬਾਅਦ ਦੋਸਤੋ ਇਹ ਕੁਝ ਓਪਨ ਦੇ ਵਿੱਚ ਵਿਊ ਤੁਹਾਨੂੰ ਦਿਖਾ ਰਹੇ ਆ।
ਇਸ ਪੈਲਸ ਦੇ ਵਿੱਚ ਜਿਹੜੀ ਡੈਕੋਰੇਸ਼ਨ ਆ, ਉਹ ਤਾਂ ਵਾਕਈ ਦੇਖਣ ਵਾਲੀ ਹੈ। ਫੁਹਾਰਾ ਸਿਸਟਮ ਤੇ ਵੱਖੋ ਵੱਖ ਨਿਕਲਦੇ ਰੰਗ, ਹਰ ਜਗ੍ਹਾ ਤੇ ਖੜ੍ਹ ਕੇ ਦਿਲ ਕਰਦਾ ਕਿ ਇੱਥੇ ਵੀ ਫੋਟੋ ਕਲਿੱਕ ਕਰ ਲਈਏ ਤੇ ਇੱਥੇ ਵੀ ਫੋਟੋ ਕਲਿੱਕ ਕਰ ਲਈਏ। ਇਹ ਸਾਹਮਣੇ ਜਿਹੜਾ ਹਾਲ ਆ, ਇੱਥੇ ਦੋਸਤੋ ਜਿਹੜਾ ਲੰਚ ਵਗੈਰਾ ਜਾਂ ਡਿਨਰ ਵਗੈਰਾ ਉਸ ਦੇ ਵਾਸਤੇ ਆ। ਇਹ ਵੀ ਤੁਹਾਨੂੰ ਆਪਾਂ ਸਾਰਾ ਅੰਦਰੋਂ ਵਿਜ਼ਿਟ ਕਰਾਉਣੇ ਆ। ਦੋਸਤੋ, ਜੇਕਰ ਵਿਆਹਾਂ ਦੇ ਵਾਸਤੇ ਆਪਾਂ ਇਹ ਪੈਲਸ ਬੁੱਕ ਕਰਦੇ ਹਾਂ ਤਾਂ ਪ੍ਰੀ ਵੈਡਿੰਗ ਸ਼ੂਟ ਦੇ ਵਾਸਤੇ ਕੋਈ ਵੱਖਰੀਆਂ ਲੋਕੇਸ਼ਨ ਦੇਖਣ ਦੀ ਲੋੜ ਨਹੀਂ ਆ, ਸਗੋਂ ਇੱਥੇ ਹੀ ਇੰਨੀਆਂ ਸੋਹਣੀਆਂ ਸੋਹਣੀਆਂ ਲੋਕੇਸ਼ਨ ਨੇ ਕਿ ਜਿੱਥੇ ਪ੍ਰੀ ਵੈਡਿੰਗ ਵੀ ਬਹੁਤ ਸੋਹਣੇ ਤਰੀਕੇ ਦੇ ਨਾਲ ਸ਼ੂਟ ਕੀਤੀ ਜਾ ਸਕਦੀ ਆ। ਇਹ ਸਾਹਮਣੇ ਤੋਂ ਦੋਸਤੋ ਤੁਹਾਨੂੰ ਸਾਰਾ ਵਿਊ ਦਿਖਾ ਰਹੇ ਆ। ਬਹੁਤ ਖੂਬਸੂਰਤ ਇਸ ਦਾ ਵਿਊ ਆ। ਇਹ ਸਾਹਮਣੇ ਜਿਹੜਾ ਮੇਨ ਹਾਲ ਆਪਾਂ ਪਹਿਲਾਂ ਵਿਜ਼ਿਟ ਕਰਕੇ ਆਏ ਸੀ, ਇਹ ਉਹ ਸਾਹਮਣੇ ਨਜ਼ਰ ਆ ਰਿਹਾ। ਤੇ ਇਸ ਤੋਂ ਬਾਅਦ ਦੋਸਤੋ ਤੁਹਾਨੂੰ ਆਪਾਂ ਜਿਹੜਾ ਤੀਸਰੇ ਨੰਬਰ ਵਾਲਾ ਹਾਲ ਆ, ਜਿੱਥੇ ਲੰਚ ਡਿਨਰ ਵਗੈਰਾ ਹੁੰਦਾ, ਉਹ ਹਾਲ ਵਿਜ਼ਿਟ ਕਰਾਉਣੇ ਆ। ਦੋਸਤੋ, ਇਸ ਤਰ੍ਹਾਂ ਲੱਗਦਾ ਫਰਸ਼ ਦੇ ਵਿੱਚ ਕਿ ਜਿਵੇਂ ਸ਼ੀਸ਼ੇ ਲੱਗੇ ਹੋਣ। ਉੱਪਰੋਂ ਪੈਂਦੀ ਲਾਈਟਿੰਗ, ਸਾਈਡਾਂ ਤੇ ਇੰਟੀਰੀਅਰ ਦਾ ਕੰਮ ਤੇ ਥੱਲੇ ਜਿਹੜੀ ਫਰਸ਼ਾਂ ਨੇ, ਸਾਫ਼ ਸਫਾਈ ਇੰਨੀ ਜ਼ਿਆਦਾ ਕਿ ਇੱਕ ਇੱਕ ਚੀਜ਼ ਜਿਹੜੀ ਉਹ ਦੂਰ ਤੋਂ ਚਮਕਦੀ ਨਜ਼ਰ ਆਉਂਦੀ ਹੈ। ਜਿਸ ਤਰ੍ਹਾਂ ਆਪਾਂ ਫਰਨੀਚਰ ਦੀ ਗੱਲ ਕੀਤੀ ਸੀ, ਫਰਨੀਚਰ ਦੀ ਲੁੱਕ ਵੀ ਬੜੀ ਅਟਰੈਕਟਿਵ ਆ, VIP furniture ਆ ਸਾਰਾ। ਦੋਸਤੋ, ਇਹ ਸਾਰਾ ਤੁਸੀਂ ਅੰਦਰਲੇ ਪਾਸਿਓਂ ਤੀਸਰੇ ਨੰਬਰ ਵਾਲਾ ਜਿਹੜਾ ਹਾਲ ਉਹ ਤੁਹਾਨੂੰ ਦਿਖਾ ਰਹੇ ਆ। ਇਹ ਦੋਸਤੋ ਤੁਸੀਂ ਹਾਲ ਚੈੱਕ ਕਰੋ, ਹਾਲ ਦੀ ਇੱਕ ਇੱਕ ਚੀਜ਼ ਤੁਹਾਨੂੰ ਆਪਾਂ ਦਿਖਾ ਰਹੇ ਹਾਂ। ਇਹ ਸਾਹਮਣੇ ਜਿੱਥੇ ਫੂਡ ਕਾਰਨਰ ਵਗੈਰਾ ਨੇ, ਉਹਨਾਂ ਦਾ ਜਿਹੜਾ ਇਹ ਸਾਰੇ ਪੁਆਇੰਟ ਨੇ ਵੱਖੋ ਵੱਖ। ਕੰਧਾਂ ਦੋਸਤੋ ਇਸ ਤਰ੍ਹਾਂ ਲੱਗਦੀਆਂ ਕਿ ਹਰ ਇੱਕ ਕੰਧ ਦੇ ਵਿੱਚ ਜਿਸ ਤਰ੍ਹਾਂ ਸ਼ੀਸ਼ੇ ਲੱਗੇ ਹੋਣ। ਬਹੁਤ ਖੂਬਸੂਰਤ ਇਸ ਦਾ ਵਿਊ ਆ। ਬੰਦਾ ਇੱਕ ਵਾਰੀ ਜਦੋਂ ਅੰਦਰ ਐਂਟਰ ਕਰ ਜਾਂਦਾ ਤਾਂ ਇੱਕ ਇੱਕ ਚੀਜ਼ ਨੂੰ ਦੇਖ ਕੇ ਬੰਦਾ ਵਾਹ ਵਾਹ ਕਰਦਾ ਕਿ ਵਾਕਿਆ ਹੀ ਇਹਨਾਂ ਚੀਜ਼ਾਂ ਦੇ ਉੱਪਰ ਪੈਸਾ ਲੱਗਿਆ ਹੋਇਆ। ਤਾਂ ਦੋਸਤੋ, ਗੱਲ ਕਰੀਏ ਤਾਂ ਜਿਹੜੇ ਰੇਟ ਨੇ ਇਸ ਪੈਲਸ ਦੇ, ਉਹ ਬਹੁਤ ਵਾਜਬ ਨੇ। ਆਪਾਂ ਸਕਰੀਨ ਦੇ ਉੱਪਰ ਵੀ NARAYANGARH ਗਾਰਡਨਸ ਦੇ ਜਿਹੜੇ ਮੋਬਾਈਲ ਨੰਬਰ ਆ, ਉਹ ਸ਼ੇਅਰ ਕੀਤੇ ਹੋਏ ਆ। ਤੁਸੀਂ ਮੋਬਾਈਲ ਨੰਬਰ ਤੇ ਕੰਟੈਕਟ ਕਰਕੇ ਵੀ ਇੱਥੋਂ ਦੀ ਜਾਣਕਾਰੀ ਲੈ ਸਕਦੇ ਹੋ। ਬਾਕੀ ਦੋਸਤੋ ਤੁਸੀਂ ਵਿਜ਼ਿਟ ਵੀ ਕਰ ਸਕਦੇ ਹੋ। ਵਿਜ਼ਿਟ ਕਰਕੇ ਸਾਰੀਆਂ ਚੀਜ਼ਾਂ ਨੂੰ ਦੇਖ ਕੇ ਤੇ ਰੇਟ ਵਗੈਰਾ ਉਹਨਾਂ ਚੀਜ਼ਾਂ ਦੀ ਵੀ ਪੂਰੀ ਤਸੱਲੀ ਆ ਕਿ ਇੱਥੋਂ ਦੇ ਜਿਹੜੇ ਰੇਟ ਨੇ NARAYANGARH ਗਾਰਡਨਸ ਦੇ, ਉਹ ਵੀ ਬਹੁਤ ਵਾਜਬ ਨੇ। ਤਾਂ ਦੋਸਤੋ, ਇੱਕ ਇੱਕ ਚੀਜ਼ ਤੁਹਾਨੂੰ ਆਪਾਂ ਅੰਦਰੋਂ ਚੈੱਕ ਕਰਵਾ ਰਹੇ ਹਾਂ। ਇਹ ਦੂਸਰੇ ਪਾਸੇ ਇਸੇ ਹਾਲ ਦੇ ਵਿੱਚ ਹੀ ਜਿਹੜਾ ਫਰਨੀਚਰ ਵਗੈਰਾ ਹੈ, ਲੰਚ ਡਿਨਰ ਵਗੈਰਾ ਉਹਨਾਂ ਚੀਜ਼ਾਂ ਦੇ ਵਾਸਤੇ ਸਿਟਿੰਗ ਦਾ ਦੇਖੋ ਕਿੰਨਾ ਸੋਹਣਾ ਜਿਹੜਾ ਪ੍ਰਬੰਧ ਉਹ ਕੀਤਾ ਗਿਆ। ਤਾਂ ਦੋਸਤੋ, ਇਹ ਕਾਫੀ ਵੱਡਾ ਹਾਲ ਬਣਿਆ ਹੋਇਆ। ਇਸ ਦੇ ਉੱਪਰ ਜਿਹੜੇ ਝੂਮਰ ਵਗੈਰਾ ਲੱਗੇ ਹੋਏ ਆ, ਬੜੇ ਅਟਰੈਕਟਿਵ ਨੇ। ਤੇ ਹੁਣ ਦੋਸਤੋ ਆਪਾਂ ਜਿਹੜੀਆਂ ਕੁਝ ਫੂਡ ਦੀਆਂ ਆਈਟਮਾਂ ਨੇ, ਉਹ ਵੀ ਤੁਹਾਨੂੰ ਚੈੱਕ ਕਰਵਾ ਸਕਦੇ ਹਾਂ। ਜਿਸ ਤਰ੍ਹਾਂ ਆਪਾਂ ਸਟਾਫ ਦੀ ਗੱਲ ਕੀਤੀ, ਸਾਫ਼ ਸੁਥਰੀ ਕੈਟਰਿੰਗ ਦੀ ਗੱਲ ਕੀਤੀ, ਤਾਂ ਉਹ ਜਿਹੜੀ ਇੱਕ ਇੱਕ ਚੀਜ਼ ਆ ਉਹ ਅੱਖੀਂ ਦੇਖਣ ਨੂੰ ਇੱਥੇ ਮਿਲਦੀ ਆ।
ਤਾਂ ਦੋਸਤੋ, ਇਹ ਤੁਸੀਂ ਨਾਲੋਂ ਨਾਲ ਚੈੱਕ ਕਰੋ, ਕਾਫੀ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਅਸੀਂ ਇਸ ਵੀਡੀਓ ਦੇ ਵਿੱਚ ਕਵਰ ਕੀਤੀਆਂ ਨੇ ਕਿ ਵੱਧ ਤੋਂ ਵੱਧ ਜਿਹੜੇ ਦੋਸਤ ਆ ਉਹਨਾਂ ਨੂੰ ਦੇਖ ਕੇ ਚੀਜ਼ਾਂ ਨੂੰ ਸਮਝਣ ਦੇ ਆਸਾਨੀ ਹੋ ਸਕੇ, ਕਿੱਦਾਂ ਦੀ ਇੱਥੇ ਡੈਕੋਰੇਸ਼ਨ ਆ, ਕਿੱਦਾਂ ਦੀ ਇੱਥੇ ਫੂਡ ਸਰਵਿਸ ਆ, ਕਿਸ ਤਰ੍ਹਾਂ ਦੀ ਕੈਟਰਿੰਗ ਆ, ਕਿਸ ਤਰ੍ਹਾਂ ਦਾ ਫਰਨੀਚਰ ਆ। ਤਾਂ ਉਹਨਾਂ ਮੇਨ ਮੇਨ ਸਾਰੀਆਂ ਚੀਜ਼ਾਂ ਨੂੰ ਅਸੀਂ ਕਵਰ ਕਰਕੇ ਇਸ ਵੀਡੀਓ ਦੇ ਰਾਹੀਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਤਾਂ ਦੋਸਤੋ, ਜੇਕਰ ਤੁਹਾਡੇ ਕਿਸੇ ਵੀ ਦੋਸਤ ਮਿੱਤਰ ਦੀ ਮੈਰਿਜ ਆ ਤਾਂ ਉਹਨਾਂ ਨੂੰ ਵੀ ਤੁਸੀਂ ਨਰਾਇਣਗੜ੍ਹ ਗਾਰਡਨਸ ਦੇ ਬਾਰੇ ਸੁਜੈਸਟ ਕਰ ਸਕਦੇ ਹੋ। ਬਹੁਤ ਖੂਬਸੂਰਤ ਇਹ ਨਰਾਇਣਗੜ੍ਹ ਗਾਰਡਨਸ ਆ। ਇੱਕ ਇੱਕ ਚੀਜ਼ ਆ ਜਿਹੜੀ ਉਹ ਆਪਾਂ ਕਵਰ ਕਰਕੇ ਵੀਡੀਓ ਦੇ ਰਾਹੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੋਸਤੋ, ਇੱਥੋਂ ਦਾ ਐਡਰੈਸ ਤੁਹਾਡੇ ਨਾਲ ਇੱਕ ਵਾਰ ਦੁਬਾਰਾ ਫਿਰ ਸਾਂਝਾ ਕਰ ਦਿੰਦੇ ਹਾਂ। ਜਦੋਂ ਆਪਾਂ ਸ਼੍ਰੀ ਮੁਕਤਸਰ ਸਾਹਿਬ ਤੋਂ ਮਲੋਟ ਵੱਲ ਨੂੰ ਜਾਂਦੇ ਹਾਂ ਤਾਂ ਮੇਨ ਰੋਡ ਤੇ ਖੱਬੇ ਹੱਥ ਇਹ ਨਰਾਇਣਗੜ੍ਹ ਗਾਰਡਨਸ ਪੈਲਸ ਬਣਿਆ ਹੋਇਆ। ਸਭ ਤੋਂ ਵੱਡੀ ਚੀਜ਼ ਆ ਕਿ ਮੇਨ ਰੋਡ ਦੇ ਉੱਪਰ ਹੋਣ ਕਰਕੇ ਕੋਈ ਆਉਣ ਜਾਣ ਦੀ, ਇੱਥੋਂ ਤੱਕ ਪਹੁੰਚਣ ਦੀ ਸਮੱਸਿਆ ਨਹੀਂ ਹੈ। ਬਹੁਤ ਜਿਹੜਾ ਵਧੀਆ ਰਸਤਾ ਹੈ। ਇਸ ਤੋਂ ਇਲਾਵਾ ਇੱਥੋਂ ਦੇ ਜਿਹੜੇ ਪ੍ਰਬੰਧ ਨੇ ਉਹ ਅਸੀਂ ਜਿਸ ਤਰ੍ਹਾਂ ਤੁਹਾਨੂੰ ਦਿਖਾਈ ਰਹੇ ਹਾਂ, ਇੱਥੋਂ ਦੀ ਜਿਹੜੀ ਸਰਵਿਸ ਨੇ ਉਹ ਤੁਹਾਨੂੰ ਦੋਸਤੋ ਦਿਖਾ ਰਹੇ ਹਾਂ। ਤਾਂ ਜਿਹੜਾ ਮੇਨ ਮੇਨ ਚੀਜ਼ਾਂ ਦਾ ਵਿਊ ਸੀ ਦੋਸਤੋ ਨਰਾਇਣਗੜ੍ਹ ਗਾਰਡਨਸ ਦਾ, ਉਹ ਤੁਸੀਂ ਇਸ ਵੀਡੀਓ ਦੇ ਰਾਹੀਂ ਦੇਖ ਚੁੱਕੇ ਹੋ। ਬਾਕੀ ਜੇਕਰ ਤੁਸੀਂ ਵਿਜ਼ਿਟ ਕਰਨਾ ਚਾਹੁੰਦੇ ਹੋ ਤਾਂ ਵਿਜ਼ਿਟ ਵੀ ਕਰ ਸਕਦੇ ਹੋ। ਸਕਰੀਨ ਦੇ ਉੱਪਰ ਆਪਾਂ ਨੰਬਰ ਸਾਂਝੇ ਕੀਤੇ ਆ। ਇਹ ਇੱਥੋਂ ਦੀ ਖੁੱਲ੍ਹੀ ਡੁੱਲੀ ਪਾਰਕਿੰਗ ਆ, ਜਿੱਥੇ ਤੁਸੀਂ ਆਪਣੀ ਸੇਫਟੀ ਦੇ ਨਾਲ ਗੱਡੀ ਪਾਰਕ ਕਰ ਸਕਦੇ ਹੋ। ਦੋਸਤੋ, ਤੁਹਾਨੂੰ ਸਾਡੀ ਇਹ ਵੀਡੀਓ ਚੰਗੀ ਲੱਗੀ, ਕਮੈਂਟ ਜ਼ਰੂਰ ਕਰਿਆ ਜੇ। ਇਸ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਦੋਸਤ ਮਿੱਤਰਾਂ ਦੇ ਨਾਲ ਸਾਂਝਾ ਜ਼ਰੂਰ ਕਰਿਓ। ਜਲਦੀ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਧੰਨਵਾਦ।